ਪੰਜਾਬ ਦੇ ਵਿੱਚ ਮੁੜ ਤੋਂ ਗੋਲੀਆਂ ਚੱਲਣ ਦੀ ਖਬਰ ਹੈ। ਨਵਾਂ ਸ਼ਹਿਰ ਦੇ ਵਿੱਚ ਗੋਲੀਬਾਰੀ ਦੀ ਵੱਡੀ ਘਟਨਾ ਵਾਪਰੀ। ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਲੋਕ ਘਰਾਂ ਦੇ ਅੰਦਰ ਸੁਰੱਖਿਅਤ ਨੇ, ਪਰ ਮਨਾਂ ਦੇ ਵਿੱਚ ਡਰ ਲਗਾਤਾਰ ਬੈਠਾ ਹੋਇਆ ਹੈ। ਬਲਾਕ ਦੇ ਪਿੰਡ ਛਡੋਰੀ ਦੇ ਵਿੱਚ ਅਣਪਛਾਤੇ ਲੋਕਾਂ ਨੇ ਇੱਕ ਘਰ ਤੇ ਗੋਲੀਆਂ ਚਲਾਈਆਂ। ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਬਲਵੀਰ ਪੁੱਤਰ ਨਰਿੰਜਨ ਸਿੰਘ ਛਡੋਰੀ ਦਾ ਕਹਿਣਾ ਹੈ ਕਿ ਉਹ ਰਾਤ ਨੂੰ ਆਪਣੇ ਘਰ ਦੇ ਵਿੱਚ ਟੀਵੀ ਦੇਖ ਰਿਹਾ ਸੀ ਤੇ ਲਗਭਗ ਸਾਢੇ ਕੁ ਦਸ ਦਾ ਸਮਾਂ ਹੁੰਦਾ ਹੈ ਜਦੋਂ ਅਚਾਨਕ ਪਟਾਕਿਆਂ ਦੀ ਆਵਾਜ਼ ਆਈ ਤੇ ਮੈਂ ਅਤੇ ਮੇਰੇ ਪੁੱਤਰ ਨੇ ਕੰਧ ਤੋਂ ਸੜਕ ਵੱਲ ਵੇਖਿਆ, ਪਰ ਸਾਨੂੰ ਕੁਝ ਵੀ ਦਿਖਾਈ ਨਹੀਂ ਦਿੱਤਾ। ਉਹਨਾਂ ਦਾ ਕਹਿਣਾ ਕਿ ਸਾਨੂੰ ਲੱਗਿਆ ਕਿ ਕਿਸੇ ਨੇ ਬੁਲੇਟ ਮੋਟਰਸਾਈਕਲ ਦੇ ਪਟਾਕੇ ਪਾਏ ਨੇ, ਅਸੀਂ ਸਾਰੇ ਸੌਂ ਗਏ। ਸਵੇਰੇ ਜਦੋਂ ਉਸ ਦੀ ਪਤਨੀ ਘਰ ਦਾ ਕੰਮ ਕਰਨ ਦੇ ਲਈ ਉੱਠੀ ਤਾਂ ਝਾੜੂ ਮਾਰਨ ਲੱਗੀ ਤਾਂ ਉਸਨੇ ਵੇਖਿਆ ਕਿ ਕਾਰ ਦੇ ਟਾਇਰ ਦੇ ਨੇੜੇ ਗੋਲੀ ਵਰਗੀ ਕੋਈ ਚੀਜ਼ ਪਈ ਸੀ। ਉਸਨੇ ਦੱਸਿਆ ਕਿ ਮੇਰੀ ਪਤਨੀ ਛੇਤੀ-ਛੇਤੀ ਸਾਡੇ ਕੋਲ ਆਈ ਤੇ ਉਸਨੇ ਸਾਨੂੰ ਜਗਾਇਆ। ਜਦੋਂ ਅਸੀਂ ਬਾਹਰ ਵੇਖਿਆ ਤਾਂ ਅਸੀਂ ਇੱਕ ਗੋਲੀ ਗੇਟ ਦੇ ਵਿੱਚ ਫਸੀ ਹੋਈ ਵੇਖੀ ਤੇ ਦੂਜੀ ਗੋਲੀ ਉਹਨਾਂ ਦੇ ਗੇਟ ਵਿੱਚ ਫਸੀ ਹੋਈ ਸੀ। ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਡਰ ਗਏ ਤੇ ਗੁਆਂਢੀਆਂ ਨੂੰ ਦੱਸਿਆ ਤੇ ਨਾਲ ਹੀ ਪੁਲਿਸ ਨੂੰ ਸੂਚਿਤ ਕੀਤਾ। ਪੋਜੇਵਾਲ ਪੁਲਿਸ ਨੇ ਦੋਵੇਂ ਗੋਲੀਆਂ ਦੇ ਖੋਲ ਜ਼ਬਤ ਕਰ ਲਏ ਤੇ ਮਾਮਲਾ ਦਰਜ ਕਰ ਲਿਆ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਦੋਂ ਐਸਸੀ ਐਸਐਚਓ ਪੋਜੇਵਾਲ ਸਤਨਾਮ ਸਿੰਘ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ, ਦੋਸ਼ੀ ਜਲਦ ਹੀ ਫੜ ਲਵਾਂਗੇ। ਇਸ ਘਟਨਾ ਦੇ ਨਾਲ ਪੂਰੇ ਪਿੰਡ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਇਹਨਾਂ ਅਣਪਛਾਤੇ ਲੋਕਾਂ ਨੂੰ ਗ੍ਰਿਫਤਾਰ ਕਰਦੀ ਹੈ, ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ। ਪੰਜਾਬ ਦੇ ਵਿੱਚ ਮੁੜ ਤੋਂ ਗੋਲੀਆਂ ਚੱਲਣ ਦੀ ਖਬਰ ਹੈ। ਨਵਾਂ ਸ਼ਹਿਰ ਦੇ ਵਿੱਚ ਗੋਲੀਬਾਰੀ ਦੀ ਵੱਡੀ ਘਟਨਾ ਵਾਪਰੀ। ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਲੋਕ ਘਰਾਂ ਦੇ ਅੰਦਰ ਸੁਰੱਖਿਅਤ ਨੇ, ਪਰ ਮਨਾਂ ਦੇ ਵਿੱਚ ਡਰ ਲਗਾਤਾਰ ਬੈਠਾ ਹੋਇਆ ਹੈ। ਬਲਾਕ ਦੇ ਪਿੰਡ ਛਡੋਰੀ ਦੇ ਵਿੱਚ ਅਣਪਛਾਤੇ ਲੋਕਾਂ ਨੇ ਇੱਕ ਘਰ ਤੇ ਗੋਲੀਆਂ ਚਲਾਈਆਂ। ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਬਲਵੀਰ ਪੁੱਤਰ ਨਰਿੰਜਨ ਸਿੰਘ ਛਡੋਰੀ ਦਾ ਕਹਿਣਾ ਹੈ ਕਿ ਉਹ ਰਾਤ ਨੂੰ ਆਪਣੇ ਘਰ ਦੇ ਵਿੱਚ ਟੀਵੀ ਦੇਖ ਰਿਹਾ ਸੀ ਤੇ ਲਗਭਗ ਸਾਢੇ ਕੁ ਦਸ ਦਾ ਸਮਾਂ ਹੁੰਦਾ ਹੈ ਜਦੋਂ ਅਚਾਨਕ ਪਟਾਕਿਆਂ ਦੀ ਆਵਾਜ਼ ਆਈ ਤੇ ਮੈਂ ਅਤੇ ਮੇਰੇ ਪੁੱਤਰ ਨੇ ਕੰਧ ਤੋਂ ਸੜਕ ਵੱਲ ਵੇਖਿਆ, ਪਰ ਸਾਨੂੰ ਕੁਝ ਵੀ ਦਿਖਾਈ ਨਹੀਂ ਦਿੱਤਾ। ਉਹਨਾਂ ਦਾ ਕਹਿਣਾ ਕਿ ਸਾਨੂੰ ਲੱਗਿਆ ਕਿ ਕਿਸੇ ਨੇ ਬੁਲੇਟ ਮੋਟਰਸਾਈਕਲ ਦੇ ਪਟਾਕੇ ਪਾਏ ਨੇ, ਅਸੀਂ ਸਾਰੇ ਸੌਂ ਗਏ। ਸਵੇਰੇ ਜਦੋਂ ਉਸ ਦੀ ਪਤਨੀ ਘਰ ਦਾ ਕੰਮ ਕਰਨ ਦੇ ਲਈ ਉੱਠੀ ਤਾਂ ਝਾੜੂ ਮਾਰਨ ਲੱਗੀ ਤਾਂ ਉਸਨੇ ਵੇਖਿਆ ਕਿ ਕਾਰ ਦੇ ਟਾਇਰ ਦੇ ਨੇੜੇ ਗੋਲੀ ਵਰਗੀ ਕੋਈ ਚੀਜ਼ ਪਈ ਸੀ। ਉਸਨੇ ਦੱਸਿਆ ਕਿ ਮੇਰੀ ਪਤਨੀ ਛੇਤੀ-ਛੇਤੀ ਸਾਡੇ ਕੋਲ ਆਈ ਤੇ ਉਸਨੇ ਸਾਨੂੰ ਜਗਾਇਆ। ਜਦੋਂ ਅਸੀਂ ਬਾਹਰ ਵੇਖਿਆ ਤਾਂ ਅਸੀਂ ਇੱਕ ਗੋਲੀ ਗੇਟ ਦੇ ਵਿੱਚ ਫਸੀ ਹੋਈ ਵੇਖੀ ਤੇ ਦੂਜੀ ਗੋਲੀ ਉਹਨਾਂ ਦੇ ਗੇਟ ਵਿੱਚ ਫਸੀ ਹੋਈ ਸੀ। ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਡਰ ਗਏ ਤੇ ਗੁਆਂਢੀਆਂ ਨੂੰ ਦੱਸਿਆ ਤੇ ਨਾਲ ਹੀ ਪੁਲਿਸ ਨੂੰ ਸੂਚਿਤ ਕੀਤਾ। ਪੋਜੇਵਾਲ ਪੁਲਿਸ ਨੇ ਦੋਵੇਂ ਗੋਲੀਆਂ ਦੇ ਖੋਲ ਜ਼ਬਤ ਕਰ ਲਏ ਤੇ ਮਾਮਲਾ ਦਰਜ ਕਰ ਲਿਆ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਦੋਂ ਐਸਸੀ ਐਸਐਚਓ ਪੋਜੇਵਾਲ ਸਤਨਾਮ ਸਿੰਘ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ, ਦੋਸ਼ੀ ਜਲਦ ਹੀ ਫੜ ਲਵਾਂਗੇ। ਇਸ ਘਟਨਾ ਦੇ ਨਾਲ ਪੂਰੇ ਪਿੰਡ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਇਹਨਾਂ ਅਣਪਛਾਤੇ ਲੋਕਾਂ ਨੂੰ ਗ੍ਰਿਫਤਾਰ ਕਰਦੀ ਹੈ, ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ।